ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇੱਕ ਹੋਰ ਨਵੀਂ ਵੀਡੀਓ 'ਚ ਤੇ ਸਿੱਧੂ ਫੈਮਿਲੀ ਵਲੌਗ 'ਚ। ਤੇ ਅਸੀਂ ਸਾਰੇ ਠੀਕ ਠਾਕ ਆ ਤੇ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕੀ ਨਾਮ ਉਹਦਾ, ਜਿੱਦਾਂ ਕਿ ਆਪਾਂ ਨੂੰ ਹੋ ਚੁੱਕੀਆਂ ਨੇ ਛੁੱਟੀਆਂ ਤੇ ਆਪਾਂ ਬਣਾ ਰਹੇ ਹਾਂ ਘਰ ਵਲੌਗ ਤੇ ਰੈਸਪੀਆਂ ਨਵੀਆਂ ਨਵੀਆਂ ਟਰਾਈ ਕਰ ਰਹੇ ਹਾਂ ਤੇ ਤੁਹਾਨੂੰ ਵੀ ਦਿਖਾ ਰਹੇ ਹਾਂ ਨਾਲ। ਤੇ ਮੇਰੀਆਂ ਵੀ ਵੀਡੀਓ ਤਕਰੀਬਨ ਲੋਕ ਦੇਖਦੇ ਤਾਂ ਸਾਰੇ ਨੇ, ਪਰ ਸਬਸਕ੍ਰਾਈਬ ਨਹੀਂ ਕਰਦੇ ਹੈਗੇ। ਪਲੀਜ਼ ਜਿਨ੍ਹਾਂ ਕੋਲ ਮੇਰੀ ਵੀਡੀਓ ਪਹੁੰਚਦੀ ਆ, ਉਹਨੂੰ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ, ਕਮੈਂਟ ਵੀ ਕਰ ਦਿਆ ਕਰੋ। ਦੇਖਦੇ ਜ਼ਰੂਰ ਆ, ਪਰ ਮਤਲਬ ਤਕਰੀਬਨ ਤਕਰੀਬਨ ਸੱਤਰ ਪਰਸੈਂਟ ਲੋਕ ਵੀਡੀਓ ਦੇਖ ਲੈਂਦੇ ਨੇ, ਪਰ ਮਤਲਬ ਕਿ ਉਹਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ। ਤੇ ਮੈਂ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਇਆ, ਸੂਜੀ ਵਾਲੇ ਦਹੀਂ ਭੱਲੇ। ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਆਪਣੇ ਬਣਦੇ ਪਏ ਨੇ ਦਹੀਂ ਭੱਲੇ, ਕਿੱਦਾਂ ਬਣਾਉਂਦੇ ਆਪਾਂ ਤੇ ਕੀ ਕੁਛ ਪਾਇਆ, ਉਹ ਸਾਰਾ ਕੁਛ ਤੁਹਾਨੂੰ ਆਪਾਂ ਦੱਸਦੇ ਹਾਂ ਰਸੋਈ 'ਚ ਜਾ ਕੇ। ਆਓ ਚੱਲੀਏ। ਹਾਂਜੀ, ਜਿੱਦਾਂ ਦੱਸਿਆ ਤੁਹਾਨੂੰ ਕਿ ਆਪਾਂ ਕੜਾਹੀ ਆਪਣਾ ਤੇਲ ਗਰਮ ਹੋ ਚੁੱਕਿਆ ਤੇ ਬਣਨ ਲੱਗ ਗਏ ਆਪਣੇ ਦਹੀਂ ਭੱਲੇ ਸੂਜੀ ਵਾਲੇ। ਤੇ ਆਹ ਤੁਸੀਂ ਦੇਖ ਰਹੇ ਆ, ਇੱਧਰ ਆਪਣਾ ਪਾਣੀ ਵੀ ਤਿਆਰ ਆ। ਟੱਬ ਕੋਈ ਜ਼ਿਆਦਾ ਵੱਡਾ ਆ ਤੇ ਤੇ ਐਦਾਂ ਕਰਕੇ ਆਪਾਂ ਬਣਾ ਰਹੇ ਹਾਂ ਸੂਜੀ ਵਾਲੇ ਅੱਜ ਦਹੀਂ ਭੱਲੇ।
ਭੁੱਲ ਕੇ ਉਹਨਾਂ ਨੇ ਉੱਪਰ ਹੀ ਹੋਣਾ।
ਦਹੀਂ ਭੱਲੇ ਲੈ ਇੱਕ ਵਾਰੀ ਤੁਹਾਨੂੰ ਹੋਰ ਬਾਹਰ ਦਾ ਬਾਹਰ ਦਾ ਤੁਹਾਨੂੰ ਮੌਸਮ ਦਿਖਾ ਦਿੰਦੇ ਹਾਂ। ਬਾਹਰ ਦੇਖੋ ਠੰਡ ਆ। ਸਾਡੇ ਆਲੂ ਵੀ ਦੇਖ ਲਓ, ਗਿੱਲੇ ਗਿੱਲੇ ਹੋ ਗਏ, ਪਾਣੀ 'ਚ ਨਹਾ ਲਏ ਆ। ਠੰਡ ਬਹੁਤ ਜ਼ਿਆਦਾ ਆ ਤੇ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਤੇ ਇਸ ਕਰਕੇ ਅਸੀਂ ਦਹੀਂ ਭੱਲੇ ਘਰ ਹੀ ਬਣਾਏ ਅੱਜ। ਤੇ ਅਸੀਂ ਕਿਹਾ ਚਲੋ ਨਾਲੇ ਸਾਡਾ ਵਲੋਗ ਬਣ ਜੂਗਾ ਤੇ ਨਾਲੇ ਤੁਹਾਨੂੰ ਦਹੀਂ ਭੱਲੇ ਖਵਾ ਦਿੰਦੇ ਆ,
ਨਾਲ ਸਾਨੂੰ
ਨਾਲੇ ਸਾਡਾ ਚਸਕਾ ਪੂਰਾ ਹੋ ਜੂਗਾ ਵੀ ਅਸੀਂ ਖਾ ਦਹੀਂ ਭੱਲੇ ਖਾ ਲਏ।
ਚਟਪਟਾ ਕੁਛ ਖਾ ਲਿਆ।
ਇੰਨਾ ਵੀ ਚਟਪਟਾ ਨਹੀਂ ਗਾ, ਮਤਲਬ ਮਿਰਚ ਵੀ ਆਪਣੇ ਹਿਸਾਬ ਨਾਲ ਹੀ ਪਾਉਣੀ ਹੈ, ਕਦੇ ਐ ਨਾ ਵੀ ਤੁਸੀਂ ਜ਼ਿਆਦੀਆਂ ਮਿਰਚਾਂ ਪਾਈ ਜਾਓ। ਤੇ ਆਪਣੇ ਹਿਸਾਬ ਅਨੁਸਾਰ ਹੀ ਥੋੜ੍ਹੀ ਜਿਹੀ ਮਿਰਚ ਪਾਉਣੀ ਆ, ਥੋੜ੍ਹਾ ਆਪਾਂ ਜਿੱਦਾਂ ਪੁਦੀਨੇ ਵਾਲੀ ਚਟਨੀ ਹੁੰਦੀ ਆ,
ਜੀ ਜੀਭ ਦੇ ਅਨੁਸਾਰ।
ਆਪਣੀ ਜੀਭ ਦੇ ਅਕੋਰਡਿੰਗ, ਮਤਲਬ ਜਿੱਦਾਂ ਦਾ ਟੇਸਟ ਤੁਹਾਨੂੰ ਪਸੰਦ ਆ। ਉਹਦੇ 'ਚ ਆਪਾਂ ਦਹੀਂ 'ਚ ਆਪਾਂ ਸੂਜੀ ਵੀ ਆਪਣੇ ਹਿਸਾਬ ਨਾਲ, ਆਪਾਂ ਜਿੱਦਾਂ ਹੁਣ ਅਸੀਂ ਤਾਂ ਇਹਦੇ 'ਚ ਦੋ ਪਾਏ ਆ, ਦੋ ਕੌਲੀਆਂ ਪਾਈਆਂ ਨੇ ਤੇ ਵਿੱਚ ਦਹੀਂ ਪਾਇਆ। ਦਹੀਂ ਪਾ ਕੇ ਮਤਲਬ ਕਿ ਥੋੜ੍ਹਾ ਜਿਹਾ ਜਿੱਦਾਂ ਘਰ ਵਾਲਾ ਦਹੀਂ ਹੁੰਦਾ ਖੱਟਾ ਜਿਹਾ ਹੁੰਦਾ ਥੋੜ੍ਹਾ ਜਿਹਾ, ਪਰ ਥੋੜ੍ਹਾ ਪੇਸਟ ਇੱਦਾਂ ਦਾ ਥੋੜ੍ਹਾ ਜਿਹਾ ਹੋ ਜਾਏ ਨਾ, ਇੱਦਾਂ ਚੰਗੀ ਤਰ੍ਹਾਂ ਘੁਲ ਜੇ ਇੱਦਾਂ, ਤੇ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾ ਲਓ, ਬਸ ਸੌਖਾ ਹੀ ਆ ਬਿਲਕੁਲ ਹੀ, ਇੰਨੀ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਵੈਸੇ ਸੂਜੀ ਵਾਲਾ ਨਾ ਇਹ ਦਾਲ ਵਾਲਾ ਹੀ ਬਣਦੇ ਆ, ਪਰ ਅਸੀਂ ਤਾਂ ਸੂਜੀ ਵਾਲਾ ਬਣਾ ਲੈਂਦੇ ਹਾਂ।
ਦੀਦੀ ਨਹੀਂ ਨਜ਼ਰ ਆਉਂਦਾ ਬਲੌਗ 'ਚ।
T V.
ਹਾਂ, ਟੀਵੀ 'ਚ ਆਹੋ।
Oh, I see.
ਹਾਂ, ਉਹ ਸੀ। ਹਾਂ, ਨਜ਼ਰ ਇੱਧਰ ਕਾਰਟੂਨ ਦੇਖ ਰਿਹਾ ਆ ਤੇ ਇੱਧਰ ਆਪਾਂ ਲੱਗੇ ਆ। ਪੀਸ ਛੋਟੇ ਹੀ ਆ।
ਮੈਂ ਛੋਟੇ ਛੋਟੇ ਪਾਏ ਆ। ਆਪਾਂ ਹੀ ਖਾਣੇ, ਆਪਾਂ ਕਿਹੜਾ ਵੇਚਣੇ।
ਤੇ ਇੱਦਾਂ ਕਰਕੇ ਆਪਾਂ ਬਣਾ ਲੈਣੇ ਆ ਸਾਰੇ। ਤੇ ਬਣਾ ਕੇ ਜਦੋਂ ਆਪਾਂ ਪਲੇਟ ਤਿਆਰ ਕਰਾਂਗੇ ਨਾ, ਬਾਅਦ 'ਚ ਤੁਹਾਨੂੰ ਦਿਖਾਉਂਦੇ ਹਾਂ। ਜਦੋਂ ਆਪਾਂ ਮੱਠੀ ਇਹਦੇ ਉੱਪਰ ਜਿਹੜਾ ਪਾਉਂਦੇ ਹੁੰਦੇ ਆ, ਮੱਠੀ ਜਿਹੀ ਪਾਉਂਦੇ ਆ, ਉਹ ਵੀ ਆਪਾਂ ਤੁਹਾਨੂੰ ਬਾਅਦ 'ਚ ਦਿਖਾਉਂਦੇ ਆ। ਉਹ ਵੀ ਆਪਾਂ ਬਣਾਉਂਦੇ ਆ। ਆਪਣਾ ਆਟਾ ਤਿਆਰ ਕੀਤਾ ਹੋਇਆ ਇੱਧਰ, ਥੋੜ੍ਹਾ ਜਿਹਾ ਹੀ ਕੀਤਾ ਆਪਾਂ। ਆ ਜਾਓ ਜਿਹਨੇ ਗੁਲਾਬ ਜਾਮੁਨ ਵੀ ਖਾਣੇ ਆ, ਆਹ ਪਏ ਆ ਪੰਜ, ਪੰਜ ਜਾਣੇ ਜੋਗੇ ਆ। ਇੱਧਰ ਆਪਾਂ ਦਹੀਂ ਵੀ ਤਿਆਰ ਕੀਤਾ। ਇਹਦੇ 'ਚ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਖੰਡ ਪਾ ਕੇ, ਥੋੜ੍ਹਾ ਜਿਹਾ ਲੂਣ ਪਾ ਕੇ ਉਹ ਦਹੀਂ ਤਿਆਰ ਕੀਤਾ ਆਪਾਂ। ਅਤੇ ਸੋਸ ਵੀ ਆਪਣੇ ਕੋਲ ਹੈਗੀ ਆ, ਆਹ ਵਾਲੀ ਪੁਦੀਨੇ ਵਾਲੀ ਪਈ ਆ ਅਤੇ ਦੂਜੀ ਵੀ ਆਪਣੇ ਕੋਲ ਹੈਗੀ ਆ ਚਟਨੀ, ਜਿਹਨੂੰ ਕਹਿ ਦਿੰਦੇ ਆਪਾਂ ਪਕੌੜਿਆਂ ਵਾਲੀ, ਦੇਸੀ ਪਕੌੜਿਆਂ ਵਾਲੀ ਉਹ ਚਟਨੀ ਘਰੇ ਘਰ ਬਣਾਈ ਉਹ ਵੀ ਅਸੀਂ, ਅਤੇ ਉਹ ਵੀ ਅਸੀਂ ਤਿਆਰ ਕੀਤੀ ਹੋਈ ਆ।
ਘਰੇ ਬਣਾਈ।
ਅਤੇ ਜਦੋਂ ਆਪਾਂ ਪਲੇਟ ਤਿਆਰ ਕਰਾਂਗੇ ਨਾ, ਫਿਰ ਤੁਹਾਨੂੰ ਦੱਸਾਂਗੇ ਕੀ ਪਾਉਣਾ ਉਹਦੇ 'ਚ। ਆਪਣਾ ਕੀ ਨਾਮ ਉਹਦਾ ਦੂਜਾ ਪੂਰ ਤਿਆਰ ਹੋ ਗਿਆ। ਆਪਾਂ ਇਹਦੇ 'ਚ ਕੱਢ ਕੇ ਇਹਦੇ 'ਚ ਰੱਖ ਲਏ ਸੀਗੇ, ਪਾ ਲਏ ਇਹਦੇ 'ਚ। ਅਤੇ ਆਹ ਤੁਸੀਂ ਦੇਖ ਸਕਦੇ ਆ, ਇੱਧਰ ਆਪਣੇ ਬਣਦੇ ਪਏ ਆ। ਹਾਂਜੀ, ਖੁਸ਼ਬੂ ਆਉਂਦੀ ਆ ਦਹੀਂ ਭੱਲੇ, ਦਹੀਂ ਭੱਲੇ।
ਦਹੀਂ ਭੱਲੇ।
ਹਾਂ, ਚਲੋ ਜੀ, ਹੁਣ ਜਦੋਂ ਆਪਾਂ ਆਪਣੀ ਪਲੇਟ ਹੀ ਤਿਆਰ ਕਰਾਂਗੇ ਨਾ, ਉਹ ਦਿਖਾਉਂਦੇ ਤੁਹਾਨੂੰ। ਆਪਾਂ ਦਹੀਂ ਭੱਲੇ ਬਣਾਉਣੇ, ਪਰ ਦਹੀਂ ਭੱਲੇ ਤਾਂ ਆਪਣੇ ਤਕਰੀਬਨ ਤਕਰੀਬਨ ਤਿਆਰ ਹੋ ਚੱਲੇ ਸੀਗੇ। ਅਤੇ ਆਹ ਮਟੀਰੀਅਲ ਆਪਾਂ ਤਿਆਰ ਕੀਤਾ ਸੀਗਾ ਦਹੀਂ ਪਾ ਕੇ, ਸੂਜੀ ਪਾ ਕੇ ਵਿੱਚ ਇਹ 'ਚ ਥੋੜ੍ਹਾ ਜਿਹਾ ਆਪਾਂ ਅਦਰਕ ਪਾਇਆ ਸੀਗਾ ਅਤੇ ਥੋੜ੍ਹਾ ਜਿਹਾ ਇੱਕ ਹਰੀ ਮਿਰਚ ਪਾਈ ਸੀਗੀ ਅਤੇ ਦੋ ਕੌਲੀਆਂ ਆਪਾਂ ਪਾਈਆਂ ਸੀਗੀਆਂ
ਸੂਜੀ ਦੀਆਂ।
ਸੂਜੀ ਦੀਆਂ ਅਤੇ ਦਹੀਂ ਪਾਇਆ ਸੀਗਾ। ਅਤੇ ਪੇਸਟ ਆਪਾਂ ਇੱਦਾਂ ਕਰਕੇ ਤਿਆਰ ਕਰ ਲਿਆ ਸੀ। ਥੋੜ੍ਹਾ ਜਿਹਾ ਪਾਇਆ ਸੀ ਬੇਕਿੰਗ ਪਾਊਡਰ, ਜ਼ਿਆਦਾ ਨਹੀਂ ਪਾਇਆ, ਥੋੜ੍ਹਾ ਹੀ ਪਾਇਆ ਸੀਗਾ। ਅਤੇ ਇੱਦਾਂ ਕਰਕੇ ਆਪਾਂ ਬਣਾਇਆ ਆ, ਕਿਉਂਕਿ ਰੈਸ ਆਪ ਪਹਿਲਾਂ ਹੀ ਮਟੀਰੀਅਲ ਤਿਆਰ ਕਰ ਲਿਆ, ਵਲੋਗ ਆਪਾਂ ਬਾਅਦ 'ਚ ਸ਼ੁਰੂ ਕੀਤਾ ਆ। ਅਤੇ ਇੱਦਾਂ ਕਰਕੇ ਆਪਣੇ ਹੁਣ ਆਹ ਬਣਦੇ ਪਏ ਨੇ।
ਹਾਂਜੀ, ਆਪਾਂ ਕੜਾਹੀ ਰੱਖ ਲਈ ਆ ਗਰਮ, ਤੇਲ ਇੱਧਰ, ਮਟੀਰੀਅਲ ਵੀ ਤਿਆਰ ਆ, ਉਧਰ ਆਪਣੀ ਸੌਸ ਵੀ ਤਿਆਰ ਆ, ਆਹ ਵਾਲੀ ਪੁਦੀਨੇ ਵਾਲੀ। ਤੇ ਹੁਣ ਆਪਾਂ ਲੱਗੇ ਆ ਬਣਾਉਣ। ਪਾਣੀ ਜ਼ਿਆਦਾ ਪਾ ਲਿਆ, ਪਾਣੀ ਥੋੜ੍ਹਾ ਪਾਉਂਦੇ। ਹੂੰ। ਤੇਲ ਆਪਣਾ ਗਰਮ ਹੋਣ ਲੱਗਾ ਆ। ਅੱਜ ਆਪਾਂ ਬਣਾ ਰਹੇ ਹਾਂ ਦਹੀਂ ਭੱਲੇ। ਤੇਲ ਅਭੀ ਗਰਮ ਨਹੀਂ ਹੁਆ। ਭੱਲੇ ਹੋ ਗਏ ਤਿਆਰ ਤੇ ਆਪਾਂ ਬਣਾ ਰਹੇ ਹਾਂ ਮੱਠੀ ਜੀ, ਜਿਹੜੀ ਉੱਪਰ ਚੂਰਨੀ ਆ। ਆਹ ਵਾਲੀ ਇੱਕ ਆਹ ਪਈ ਆ, ਇੱਕ ਇੱਧਰ ਤਿਆਰ ਹੁੰਦੀ ਪਈ ਆ। ਤੇ ਤਕਰੀਬਨ ਤਕਰੀਬਨ ਆਪਣਾ ਸਮਾਨ ਤਿਆਰ ਹੋ ਗਿਆ ਆ ਤੇ ਹੁਣ ਆਪਾਂ ਸਜਾਉਂਦੇ ਆ ਪਲੇਟ 'ਚ ਤੇ ਖਾਂਦੇ ਆ। ਤੇ ਪਲੇਟ ਤਿਆਰ ਕਰਕੇ ਫਿਰ ਤੁਹਾਨੂੰ ਵੀ ਦਿਖਾਉਂਦੇ ਆ ਤੇ ਕੀ ਕੀ ਪਾਇਆ ਆਪਾਂ ਉਹਨਾਂ ਦੇ ਉੱਪਰ। ਚਲੋ ਆ ਜਾਓ ਫਿਰ ਜਿਨ੍ਹਾਂ ਨੇ ਖਾਣੇ ਆ। ਹਾਂਜੀ, ਆਪਣਾ ਸਾਰਾ ਮਟੀਰੀਅਲ ਤਿਆਰ ਹੋ ਗਿਆ ਸੀਗਾ। ਆਹ ਆਪਾਂ ਬਣਾ ਲਏ ਆ।
Curry.
ਘਰੇ ਕੀ ਬਣਾਇਆ? ਕੜੀ?
Yes.
ਕੜੀ ਥੋੜਾ, ਇਹ ਦਹੀਂ ਭੱਲੇ ਆ। ਆਪਣੇ ਭੱਲੇ ਆ, ਆਹ ਆਪਣੀ ਪੁਦੀਨੇ ਦੀ ਚਟਨੀ ਆ।
I go look this.
ਆਹ ਆਪਣਾ ਸਲਾਦ ਜਿਹੜਾ ਉੱਪਰ ਪਾਉਣਾ ਆਪਾਂ, ਆਹ ਆਪਣੀ ਮੱਠੀ ਆ, ਆਹ ਦਹੀਂ ਆ, ਆਹ ਆਪਣੀਆਂ ਸੌਸ ਆ, ਥੋੜਾ ਜਿਹਾ ਜੀਰਾ ਆ, ਆਹ ਥੋੜੀ ਦੇਗੀ ਮਿਰਚ ਵੀ ਪਾਉਣੀ ਆਪਾਂ।
But ਇੱਦਾਂ ਦਾ ਬਾਲੂ ਬਣ ਗਿਆ। ਇਹ ਬਾਲੂ ਬਣ ਗਿਆ ਵਾ। ਦੀਦੀ, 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 ਬਾਲੂ ਬਣ ਗਏ।
ਤੇ ਹੁਣ ਆਪਾਂ ਕਰਨ ਲੱਗੇ ਹਾਂ ਸਟਾਰਟ। ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। Good bye, take care.
Take care.
ਛੇਤੀ ਮਿਲਦੇ ਹਾਂ।
ਛੇਤੀ ਮਿਲਦੇ ਆ।